ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਬਲਜੀਤ ਸਿੰਘ ਦਾਦੂਵਾਲ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਰਬੱਤ ਸੰਗਤਾਂ ਦੇ ਨਾਲ ਇੱਕ ਦੋ ਜ਼ਰੂਰੀ ਨੁਕਤਿਆਂ ਦੇ ਉੱਤੇ ਮੈਂ ਵਿਚਾਰ ਜਿਹੜੇ ਆ ਉਹ ਸਾਂਝੇ ਕਰਨੇ ਚਾਹੁੰਦਾ। ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਹੋਈ ਤਨਖਾਹ ਭੁਗਤ ਰਹੇ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲੇ ਦੀਆਂ ਖਬਰਾਂ ਸਾਹਮਣੇ ਆਈਆਂ ਕਿ ਭਾਈ ਨਰਾਇਣ ਸਿੰਘ ਚੌੜਾ ਨੇ ਜਾਨਲੇਵਾ ਹਮਲਾ ਕੀਤਾ। ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ, ਜਿਸ ਵੇਲੇ ਜਥੇਦਾਰ ਸਾਹਿਬਾਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਬਾਕੀਆਂ ਨੂੰ ਤਨਖਾਹ ਲਾਈ ਸੀ ਤਾਂ ਮੈਂ ਕਿਹਾ ਸੀ ਬਾਕੀ ਸਭ ਠੀਕ, ਪਰ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਤਨਖਾਹ ਲਾਈ ਗਈ ਆ ਉਹਦੇ ਤੇ ਜਥੇਦਾਰ ਸਾਹਿਬ ਮੁੜ ਗੌਰ ਕਰਨ। ਮੈਂ ਅਪੀਲ ਕੀਤੀ ਸੀ ਕਿ ਇਹਦਾ ਪੰਥ ਵਿੱਚ ਰੋਹ ਰਹੇਗਾ, ਰੋਸ ਰਹੇਗਾ। ਜੋ ਮੈਂ ਅਪੀਲ ਕੀਤੀ ਸੀ ਜਥੇਦਾਰ ਸਾਹਿਬਾਨਾਂ ਨੂੰ, ਜਥੇਦਾਰ ਸਾਹਿਬਾਨਾਂ ਤਾਂ ਗੌਰ ਨਹੀਂ ਕੀਤਾ, ਪਰ ਜਿਹੜਾ ਪੰਥ ਦਾ ਰੋਹ ਸੀਗਾ ਉਸ ਰੋਹ ਨੇ ਭਾਈ ਨਰਾਇਣ ਸਿੰਘ ਚੌੜੇ ਦੇ ਰੂਪ ਵਿੱਚ ਉਬਾਲਾ ਮਾਰਿਆ ਤੇ ਉਹਨੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ। ਭਾਵੇਂ ਕਿ ਮੈਂ ਇਸ ਗੱਲ ਦੀ ਵੀ ਜਿਹੜੀ ਆ ਨਿਖੇਧੀ ਕੀਤੀ, ਮੈਂ ਸਹਿਮਤ ਨਹੀਂ ਸੀ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਤਾਂ ਹਮਲਾ ਕੀਤਾ ਜਾਵੇ, ਪਰ ਇਹ ਉਸੇ ਤਰ੍ਹਾਂ ਸੀ ਜਿਸ ਤਰ੍ਹਾਂ ਜਲਿਆਂਵਾਲੇ ਬਾਗ ਦਾ ਕਾਂਡ ਕਰਨ ਵਾਲੇ ਜਨਰਲ ਅਡਵਾਇਰ ਤੇ ਪੂਰੇ ਭਾਰਤ ਦਾ ਜਿਹੜਾ ਰੋਹ ਸੀਗਾ ਉਹ ਸਰਦਾਰ ਊਧਮ ਸਿੰਘ ਦੇ ਰੂਪ ਵਿੱਚ ਲੰਡਨ ਦੀ ਧਰਤੀ ਤੇ ਜਨਰਲ ਅਡਵਾਇਰ ਦੇ ਉੱਤੇ ਹਮਲੇ ਦੇ ਰੂਪ ਵਿੱਚ ਸਾਹਮਣੇ ਆਇਆ ਸੀਗਾ। ਮੈਂ ਬੇਨਤੀ ਕੀਤੀ ਸੀ ਜਥੇਦਾਰ ਸਾਹਿਬਾਨਾਂ ਨੂੰ ਕਿ ਸੁਖਬੀਰ ਸਿੰਘ ਬਾਦਲ ਨੂੰ ਲਾਈ ਗਈ ਜਿਹੜੀ ਤਨਖਾਹ ਆ, ਸਜ਼ਾ ਆ, ਉਹਦੇ ਤੇ ਗੌਰ ਕੀਤਾ ਜਾਏ, ਕਿਉਂਕਿ ਉਹਦੇ ਗੁਨਾਹ ਜਿਹੜੇ ਆ ਉਹ ਕੇਵਲ ਧਾਰਮਿਕ ਨਹੀਂ ਆ, ਸਿਆਸੀ ਆ। ਬਹੁਤ ਵੱਡੇ ਗੁਨਾਹ, ਪੰਥ ਤੇ ਪੰਜਾਬ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਵਾ, ਬਹੁਤ ਵੱਡੇ ਗੁਨਾਹ, ਬੱਜਰ ਗੁਨਾਹ ਕੀਤੇ ਆ। ਜਥੇਦਾਰ ਸਾਹਿਬਾਨਾਂ ਨੇ ਉਹਦੇ ਗੁਨਾਹ ਤਾਂ ਮਨਵਾ ਲਏ ਇੱਕ ਇੱਕ ਕਰਕੇ, ਸਾਰੀ ਦੁਨੀਆ ਨੇ ਦੇਖਿਆ, ਪਰ ਸਜ਼ਾ ਲਾਉਣ ਵੇਲੇ ਜਥੇਦਾਰ ਭੁੱਲ ਗਏ, ਉਹਨੂੰ ਸੁਰਖਰੂ ਕਰ ਦਿੱਤਾ। ਜਥੇਦਾਰ ਸਾਹਿਬਾਨਾਂ ਤੇ ਨਿੱਜੀ ਕਮੈਂਟ ਵਿਰਸਾ ਸਿੰਘ ਨੇ ਕੀਤੇ ਤਾਂ ਉਹਨੂੰ 10 ਸਾਲ ਲਈ ਅਕਾਲੀ ਦਲ ਚੋਂ ਬਾਹਰ ਕਰਨ ਦਾ ਅਕਾਲੀ ਦਲ ਨੂੰ ਹੁਕਮ ਜਾਰੀ ਕਰ ਦਿੱਤਾ। ਪਰ ਜਿਹਨੇ ਪੰਥ ਤੇ ਪੰਜਾਬ ਦੇ ਨਾਲ, ਗੁਰਮਤਿ ਦੇ ਨਾਲ, ਗੁਰੂ ਸਿਧਾਂਤਾਂ ਦੇ ਨਾਲ ਖਿਲਵਾੜ ਕੀਤੀ ਸੀ, ਧੋਖਾ ਕੀਤਾ ਸੀ, ਉਹਨੂੰ ਸੁਖਬੀਰ ਸਿੰਘ ਬਾਦਲ ਨੂੰ ਕੇਵਲ ਧਾਰਮਿਕ ਸਜ਼ਾ ਲਾ ਕੇ ਜਿਹੜਾ ਸੀ ਸੁਰਖਰੂ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਦਾ ਰੋਹ ਜਿਹੜਾ ਭੜਕਿਆ ਉਹ ਭਾਈ ਨਰਾਇਣ ਸਿੰਘ ਚੌੜੇ ਦੇ ਰੂਪ ਵਿੱਚ ਸੀ। ਭਾਈ ਨਰਾਇਣ ਸਿੰਘ ਚੌੜਾ ਨੇ ਹਮਲਾ ਕੀਤਾ, ਉਹਨੂੰ ਪਕੜ ਲਿਆ ਜਾਂਦਾ, ਪਰ ਜਿਸ ਤਰ੍ਹਾਂ ਉਹਦੀ ਦਸਤਾਰ ਲਾਹੀ ਗਈ, ਉਹ ਲੱਥੀ ਹੋਈ ਦਸਤਾਰ ਦੀ ਤਸਵੀਰ ਦੁਨੀਆ ਨੇ ਦੇਖੀ। ਜਥੇਦਾਰ ਸਾਹਿਬਾਨਾਂ ਨੇ ਉਹਦਾ ਕੋਈ ਨੋਟਿਸ ਨਹੀਂ ਲਿਆ, ਜਦੋਂ ਕਿ ਨੋਟਿਸ ਲੈਣਾ ਬਣਦਾ ਸੀ ਕਿ ਭਾਈ ਨਰਾਇਣ ਸਿੰਘ ਚੌੜਾ ਦੀ ਦਸਤਾਰ ਕਿਉਂ ਲਾਹੀ ਗਈ। ਔਰ ਹੁਣ ਫਿਰ ਹੱਦ ਤਾਂ ਉਦੋਂ ਹੋ ਗਈ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਭਾਈ ਨਰਾਇਣ ਸਿੰਘ ਚੌੜਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਚੋਂ ਛੇਕਣ ਦੀ ਮੰਗ ਕਰ ਦਿੱਤੀ।
ਮੈਂ ਪੁੱਛਣਾ ਚਾਹੁੰਦਾ ਉਹਨਾਂ ਸ਼੍ਰੋਮਣੀ ਕਮੇਟੀ ਦੇ ਮਰੀ ਜ਼ਮੀਰ ਵਾਲੇ ਮੈਂਬਰ ਸਾਹਿਬਾਨਾਂ ਨੂੰ ਕਿ ਜਿਸ ਵੇਲੇ ਸੁਖਬੀਰ ਸਿੰਘ ਬਾਦਲ ਨੇ ਸਾਰੇ ਗੁਨਾਹ ਮੰਨੇ, ਏਡੇ ਏਡੇ ਵੱਡੇ ਬੱਜਰ ਗੁਨਾਹ, ਉਸ ਵੇਲੇ ਤਾਂ ਤੁਸੀਂ ਉਹਨੂੰ ਪੰਥ ਚੋਂ ਛੇਕਣ ਦੀ ਮੰਗ ਨਹੀਂ ਕੀਤੀ। ਭਾਈ ਨਰੈਣ ਸਿੰਘ ਚੌੜਾ ਦਾ ਤੇ ਏਡਾ ਵੱਡਾ ਗੁਨਾਹ ਨਹੀਂ ਸੀ, ਉਹ ਇੱਕ ਪੰਥਕ ਸੰਘਰਸ਼ੀ, ਪੰਥ ਵਾਸਤੇ ਜੇਲ੍ਹਾਂ ਕੱਟਣ ਵਾਲਾ, ਮੁਕੱਦਮੇ ਝੱਲਣ ਵਾਲਾ, ਉਹਨੇ ਬਹੁਤ ਸਾਰਾ ਸੰਘਰਸ਼ ਆਪਣੇ ਪਿੰਡੇ ਤੇ ਹੰਢਾਇਆ, ਇਹੋ ਜਿਹਾ ਸਿੱਖ ਸੀ, ਉਹਨੂੰ ਤੁਸੀਂ ਅਕਾਲ ਤਖਤ ਤੋਂ ਪੰਥ ਚੋਂ ਸੇਕਣ ਦੀ ਮੰਗ ਕਰ ਰਹੇ ਹੋ। ਭਾਈ ਨਰੈਣ ਸਿੰਘ ਚੌੜਾ ਦੇ ਨਾਲ ਜੋ ਹੋਇਆ ਉਹ ਬਹੁਤ ਗਲਤ ਸੀਗਾ। ਭਾਈ ਨਰੈਣ ਸਿੰਘ ਚੌੜਾ ਨੂੰ ਮੈਂ ਕਿਹਾ ਸੀ, ਜੇਕਰ ਸੁਖਬੀਰ ਸਿੰਘ ਬਾਦਲ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਨਾ ਉਹਨੂੰ ਪੰਥ ਚੋਂ ਸੇਕਿਆ, ਨਾ ਉਹਨੂੰ ਸਿਆਸੀ ਸਜ਼ਾ, ਉਹਨੂੰ ਕੇਵਲ ਬਰਛਾ ਫੜਾ ਕੇ ਦਰਬਾਰ ਸਾਹਿਬ ਦੇ ਸਾਹਮਣੇ ਬਿਠਾ ਦਿੱਤਾ, ਤੇ ਭਾਈ ਨਰੈਣ ਸਿੰਘ ਚੌੜਾ ਨੂੰ ਵੀ ਇੱਕ ਜਥੇਦਾਰ ਅਕਾਲ ਤਖਤ ਤੇ ਤਲਬ ਕਰਕੇ ਤੇ ਬਰਛਾ ਫੜਾ ਕੇ ਦੂਜੇ ਪਾਸੇ ਬਿਠਾ ਦਿੰਦੇ। ਪਰ ਅੱਜ ਜੋ ਕੁਝ ਹੋ ਰਿਹਾ, ਮੈਂ ਸਮਝਦਾ ਕਿ ਇਹਦਾ ਪੰਥ ਵਿੱਚ ਰੋਸ, ਪਹਿਲਾ ਰੋਸ ਤਾਂ ਅਜੇ ਤੱਕ ਪੰਥ ਦਾ ਠੰਡਾ ਨਹੀਂ ਹੋਇਆ ਬਾਦਲ ਪਰਿਵਾਰ ਤੇ ਤੇ ਬਾਦਲਾਂ ਦੇ ਸਿਪਾਹ ਸਲਾਰਾਂ ਤੇ, ਤੇ ਦੁਬਾਰਾ ਪੰਥ ਦੇ ਨਾਲ ਏਡੇ ਵੱਡੇ ਧੋਖੇ, ਪੰਥਕ ਸਿੱਖ ਦੇ ਨਾਲ ਜਿਹੜਾ ਐਡਾ ਵੱਡਾ ਧੋਖਾ, ਉਹਨੇ ਪੰਥ ਦੀਆਂ ਭਾਵਨਾਵਾਂ ਜੋ ਰੋਹ ਦੇ ਰੂਪ ਵਿੱਚ ਭੜਕੀਆਂ ਸੀ, ਭਾਵੇਂ ਕਿ ਮੈਂ ਉਸ ਹਮਲੇ ਨਾਲ ਸਹਿਮਤ ਨਹੀਂ, ਪਰ ਫਿਰ ਵੀ ਜਥੇਦਾਰ ਸਾਹਿਬਾਨਾਂ ਲਈ ਵੀ ਇੱਕ ਇਸ਼ਾਰਾ ਸੀ ਕਿ ਤੁਸੀਂ ਇਹਨੂੰ ਸੁਰਖਰੂ ਕਿਉਂ ਕੀਤਾ। ਜੇ ਜਥੇਦਾਰ ਸਾਹਿਬਾਨ ਉਹਨੂੰ ਸਜ਼ਾ ਲਾ ਦਿੰਦੇ, ਪੋਲੀਟੀਕਲ ਸਜ਼ਾ, ਸਿਆਸੀ ਸਜ਼ਾ, ਤਾਂ ਹੋ ਸਕਦਾ ਭਾਈ ਨਰੈਣ ਸਿੰਘ ਚੌੜਾ ਵੀ ਹਮਲਾ ਜਿਹੜਾ ਸੀ ਉਹ ਇਸ ਤਰ੍ਹਾਂ ਨਾ ਕਰਦਾ। ਇਹ ਜਥੇਦਾਰ ਸਾਹਿਬਾਨ ਹੀ ਇਸ ਹਮਲੇ ਦੇ ਮੈਂ ਸਮਝਦਾ ਦੋਸ਼ੀ ਹੈ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਸੁਰਖਰੂ ਕਰਕੇ ਮੁੜ ਪੰਥ ਤੇ ਮੜ੍ਹਨ ਦੀ ਜਿਹੜੀ ਆ ਉਹ ਚੋਰ ਮਾਰੀ ਰਹੀ ਚਾਲ ਖੇਡੀ, ਜਿਹੜੀ ਕਦੇ ਕਾਮਯਾਬ ਨਹੀਂ ਹੋਵੇਗੀ। ਦੂਸਰਾ ਮੈਂ ਕਹਿਣਾ ਚਾਹੁੰਦਾ, ਇਹ ਤਾਂ ਭਾਈ ਨਰੈਣ ਸਿੰਘ ਚੌੜਾ ਦੇ ਸਬੰਧ ਵਿੱਚ, ਉਸ ਘਟਨਾ ਦੇ ਸਬੰਧ ਵਿੱਚ ਕਿ ਪੰਥ ਭਾਈ ਨਰੈਣ ਸਿੰਘ ਚੌੜਾ ਦੇ ਨਾਲ ਖੜ੍ਹਾ ਆ, ਉਹਦੇ ਪਿਛਲੇ ਸੰਘਰਸ਼ ਨੂੰ ਵੇਖਦਿਆਂ ਹੋਇਆਂ ਜਥੇਦਾਰ ਸਾਹਿਬਾਨਾਂ ਵੱਲੋਂ ਜਿਸ ਤਰੀਕੇ ਦੇ ਨਾਲ ਉਹਦੇ ਨਾਲ ਵਿਹਾਵ, ਉਹਦੀ ਲੱਥੀ ਦਸਤਾਰ ਦੀ ਗੱਲ ਨਹੀਂ ਕੀਤੀ, ਉਲਟਾ ਪੰਥ ਚੋਂ ਛੇਕਣ ਦੀ ਗੱਲ ਸ਼੍ਰੋਮਣੀ ਕਮੇਟੀ ਦੇ ਮਰੀ ਜ਼ਮੀਰ ਵਾਲੇ ਮੈਂਬਰ ਸਾਹਿਬਾਨਾਂ ਵੱਲੋਂ ਕੇਵਲ ਬਾਦਲ ਪਰਿਵਾਰ ਦੀ ਪੁਸ਼ਤਪਨਾਹੀ ਕਰਦੇ ਆ, ਬਾਦਲ ਪਰਿਵਾਰ ਦੀਆਂ ਚੱਪਲਾਂ ਝਾੜਦੀਆਂ, ਸਿਰਫ ਬਾਦਲ ਪਰਿਵਾਰ ਦੀ ਚਾਪਲੂਸੀ ਅਜੇ ਤੱਕ ਵੀ ਜਾਰੀ ਹੈ। ਸੋ ਇਸ ਗੱਲ ਤੇ ਪੰਥ ਨੂੰ ਸਮਝਣਾ ਚਾਹੀਦਾ।